ਇਸ ਵਾਰ ਕਿੰਨੂ ਦੀ ਬੰਪਰ ਫਸਲ ਹੋਣ ਨਾ ਕਾਰਨ ਬਾਜ਼ਾਰ ਵਿੱਚ ਕਿੰਨੂ ਉਤਪਾਦਕਾਂ ਨੂੰ ਕਿੰਨੂ ਦਾ ਸਹੀ ਰੇਟ ਨਹੀਂ ਮਿਲਿਆ। ਨਤੀਜਾ ਇਹ ਹੋਇਆ ਕਿ ਕਿੰਨੂ ਬਾਗਾਂ ਦੇ ਵਿੱਚ ਬੂਟਿਆਂ ਨਾਲ ਲੱਗਿਆ ਹੋਇਆ ਖਰਾਬ ਹੋ ਰਿਹਾ। ਹੁਣ ਲੰਘੇ ਕਿੰਨੂ ਦੇ ਸੀਜ਼ਨ ਵਿੱਚ ਜਿੱਥੇ ਮਾਰਕੀਟ ਵਿੱਚ ਕਿੰਨੂ ਦਾ ਹੋਲਸੇਲ ਰੇਟ ਘੱਟ ਹੋਣ ਕਾਰਨ ਕਿੰਨੂ ਉਤਪਾਦਕਾਂ ਨੂੰ ਵੱਡੀ ਮਾਰ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਆਉਣ ਵਾਲਾ ਕਿੰਨੂ ਦਾ ਸੀਜ਼ਨ ਵੀ ਕਿੰਨੂ ਉਤਪਾਦਕਾਂ ਲਈ ਬਹੁਤ ਵਧੀਆ ਨਹੀਂ ਜਾਪ ਰਿਹਾ। ਦਰਅਸਲ ਬਿਲਕੁਲ ਸਸਤੇ ਰੇਟ ਤੇ ਠੇਕੇ ਤੇ ਦਿੱਤੇ ਕਿੰਨੂ ਦੇ ਬਾਗਾਂ ਵਿੱਚ ਵੀ ਠੇਕੇਦਾਰ ਸਹੀ ਰੇਟ ਵਪਾਰੀਆਂ ਤੋਂ ਨਾ ਮਿਲਣ ਕਾਰਨ ਬਾਗ ਦਾ ਠੇਕਾ ਵਿਚਕਾਰ ਛੱਡ ਕੇ ਹੀ ਚਲੇ ਗਏ ਅਤੇ ਆਲਮ ਇਹ ਹੈ ਕਿ ਕਿੰਨੂ ਦਾ ਫਲ ਬੂਟਿਆਂ ਨਾਲ ਹੀ ਖੜਾ ਖਰਾਬ ਹੋ ਰਿਹਾ। ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿੰਨੂ ਦੇ ਬਾਗਾਂ ਦੇ ਮਾਲਕ ਜਗਜੀਤ ਸਿੰਘ ਬਰਾੜ ਨੇ ਦੱਸਿਆ ਕਿ ਕਿੰਨੂ ਦੀ ਫਸਲ ਇਸ ਵਾਰ ਵੀ ਵੱਡੀ ਤਾਦਾਦ ਵਿੱਚ ਖਰਾਬ ਹੋ ਗਈ।
ਇੱਥੇ 12 ਏਕੜ ਮੇਰਾ ਕਿੰਨੂ ਦਾ ਬਾਗ ਲੱਗਿਆ ਹੋਇਆ ਔਰ ਮੈਂ ਗੱਲ ਕਰਨੀ ਚਾਹੁੰਦਾ ਕਿ ਕਈ ਲੋਕ ਗੱਲਾਂ ਕਰ ਲੈਂਦੇ ਕਿ ਯਾਰ ਕਿਸਾਨਾਂ ਨੇ ਧਰਨਾ ਲਾ ਰੱਖਿਆ, ਕੋਈ ਇਹਨਾਂ ਨੂੰ ਦਿੱਕਤ ਤਾਂ ਹੈ ਨਹੀਂ, ਐਵੇਂ ਦਿੱਲੀ ਦੇ ਰਾਹ ਰੋਕੀ ਖੜੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਕੋਈ ਚਾਅ ਨੂੰ ਰੇਲਵੇ ਲਾਈਨਾਂ ਤੇ ਧਰਨੇ ਨਹੀਂ ਲਾਉਂਦੇ। ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਇੰਨੀ ਕੁ ਬੁਰੀ ਆ, ਤੁਸੀਂ ਮੇਰੇ ਖੇਤ 'ਚ ਵੇਖ ਰਹੇ ਹੋ, ਮੇਰਾ ਕਿੰਨੂ ਦਾ 12 ਏਕੜ ਬਾਗ ਆ ਔਰ ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ MSP ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ ਜੀ। 12 ਕਿੱਲੇ ਮੇਰਾ ਲੱਖ ਰੁਪਏ ਨੂੰ ਚੜਿਆ, ਦੱਸਦਿਆਂ ਸ਼ਰਮ ਆਉਂਦੀ ਆ, 8000 ਰੁਪਏ ਨੂੰ ਇੱਕ ਏਕੜ, 25,000 ਰੁਪਏ ਏਕੜ ਘੱਟੋ ਘੱਟ ਇਹਦਾ ਖਰਚਾ ਰਿਹਾ, ਸਪਰੇਆਂ, ਕਟਿੰਗ ਦਾ, ਇਹਦੀ ਜਿਹੜਾ ਵਾਹੁਣਾ ਸਾਰਾ 25,000 ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਤੇ 8000 ਰੁਪਏ ਕਿੱਲੇ ਨੂੰ ਚੜਿਆ ਸੀ। ਔਰ ਉਹ ਵੀ ਜਿਹੜਾ ਠੇਕੇਦਾਰ ਸੀ ਇੱਕ ਮਹੀਨਾ ਭੱਜ ਗਿਆ ਪਹਿਲਾਂ। ਤੇ ਮੈਂ ਤਾਂ ਅੱਜ ਵੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣੀ ਚਾਹੁੰਦਾ ਠੇਕੇਦਾਰਾਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ ਕਿ ਮੈਥੋਂ ਚਾਹੇ ਤੁਲਮਾ ਲੈ ਲਓ, ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, 6 ਰੁਪਏ ਨੂੰ ਕਿੱਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ 25 ਰੁਪਏ ਨੂੰ ਜਾਂ 20 ਰੁਪਏ ਕਿੱਲੋ ਤੁਸੀਂ ਵੇਚੋਗੇ। ਰੇਟ ਹੀ ਨਹੀਂ ਮਿਲ ਰਿਹਾ ਹੈਗਾ। ਜੇ ਕੋਈ ਠੇਕੇਦਾਰ ਆਉਂਦੇ ਆ, ਪਤਾ ਨਹੀਂ ਪੂਲ ਹੋ ਜਾਂਦਾ ਉਹਨਾਂ ਦਾ ਕਿ ਕੀ ਗੱਲ ਆ। ਮੈਂ ਗੱਲ ਫਿਰ ਉੱਥੇ ਹੀ ਫੇਰ ਦੁਹਰਾਉਣਾ ਕਿ MSP ਹੋਣੀ ਹਰੇਕ ਫਲ ਫਰੂਟ ਸਬਜ਼ੀ ਤੇ, ਹਰੇਕ ਫਸਲ ਤੇ ਹੋਣੀ ਬਹੁਤ ਜ਼ਰੂਰੀ। ਸੋ ਸਾਡੀ ਜ਼ਿਮੀਂਦਾਰ ਦੀ ਤਾਂ ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ MSP ਲਾਗੂ ਕੀਤੀ ਜਾਵੇ ਤੇ ਜਿਹੜਾ ਸਾਡਾ ਸਾਰੇ ਕਿੰਨੂ ਉਤਪਾਦਕ ਜਿੰਨੇ ਹੈਗੇ ਆ, ਅਬੋਹਰ, ਫਾਜ਼ਿਲਕਾ ਜਾਂ ਮੁਕਤਸਰ ਨਹੀਂ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ 50,000 ਰੁਪਏ ਏਕੜ ਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ।
ਹੁਣ ਕਿੰਨੂ ਉਤਪਾਦਕ ਵੀ MSP ਦੀ ਮੰਗ ਕਰ ਰਹੇ ਹਨ ਤੇ ਫਿਲਹਾਲ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਸੰਬੰਧ ਦੇ ਵਿੱਚ ਹੁਣ ਕੀ ਕਦਮ ਚੱਕਿਆ ਜਾਂਦਾ ਹੈ। Jagbani ਟੀਵੀ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਸਪਾਕ ਟੁੱਡੀ ਦੀ ਰਿਪੋਰਟ।